ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਬੱਚਿਆਂ ਦੇ ਵੀ ਟਿਫਨ ਵਗੈਰਾ ਪੈਕ ਕਰਕੇ ਦਿੱਤੇ ਆ, ਤਿਆਰ ਕੀਤਾ ਆ ਤੇ ਉਹਨਾਂ ਨੂੰ ਹੁਣ ਸਕੂਲ ਭੇਜਤਾ ਤੇ ਉਹਨਾਂ ਦੇ ਪਾਪਾ ਛੱਡਣ ਜਾ ਰਹੇ ਆ ਸਕੂਲ। ਤੇ ਹੁਣ ਜੀ ਮੈਂ ਘਰ ਦੀ ਸਾਫ਼ ਸਫਾਈ ਵੀ ਕਰ ਲਈ ਆ, ਝਾੜੂ ਪੋਚਾ ਹੋ ਗਿਆ ਆਪਣਾ। ਤੇ ਹੁਣ ਜੀ ਆਪਾਂ ਲੱਗਣੇ ਆ ਆਪਾਂ ਕੰਮ ਹੋਰ। ਤੇ ਇੱਧਰ ਹਨਰੀਤ ਵੀ ਆਪਣੇ ਦਾਦੀ ਮੰਮਾ ਕੋਲ ਖੇਡ ਰਹੀ ਏ। ਤੇ ਇੱਧਰ ਇਹਦੇ ਪਾਪਾ ਲੱਗੇ ਹੋਏ ਨੇ ਲੱਕੜਾਂ ਅੱਜ ਆਪਾਂ ਕੋਠੇ ਤੇ ਚੜਾਉਣੀਆਂ ਆ। ਤੇ ਇਹ ਆਪਾਂ ਚਰਵਾ ਕੇ ਲਿਆਏ ਸੀ ਸਰਦੀਆਂ ਦੇ ਵਿੱਚ, ਇਹ ਹੁਣ ਬਚ ਗਈਆਂ ਲੱਕੜਾਂ ਤੇ ਇਹਨੂੰ ਆਪਾਂ ਕੋਠੇ ਤੇ ਰੱਖ ਦਿਆਂਗੇ। ਤੇ ਉਹ ਚੜਾਉਣ ਲੱਗੇ ਹੋਏ ਨੇ। ਤੇ ਹੁਣ ਜੀ ਮੈਂ ਵੀ ਨਾਲ ਲੱਗਦੀ ਹਾਂ, ਕਿਉਂ ਰਲ ਕੇ ਆਪਾਂ ਕਰ ਲਾਂਗੇ, ਵਧੀਆ ਜਲਦੀ ਹੋ ਜਾਏਗਾ।
Very good, very good.
ਪੱਲੀ।
ਹਾਂ, ਇਹਦੇ ਚ ਜੋੜੀ ਹੈ, ਪੱਲੀ ਚ ਜੋੜੀ ਹੈ। ਮੇਰਾ ਤਾਂ ਗੇੜਾ ਜੋੜ ਛੱਡਾ ਕਰ। ਇਹ ਵੀ ਸਹੀ ਹੈ। ਇਹ ਬੰਦੂਕ ਹੈ।
ਇੰਨੀ ਬੜੀਆਂ ਨੇ।
ਹੈ, ਹਾਂ, ਪਾ ਦੇ, ਪਾ ਦੇ, ਪਾ ਦੇ। ਹੌਲੀਆਂ ਨੇ।
ਵੈਸੇ ਹੌਲੀਆਂ ਨੇ ਨਾ ਕੂਲਰ।
ਕੂਲਰ।
ਫੱਟਾ ਹੈ ਬੜਾ।
ਹੈ ਲੰਘ ਜਾਂਦਾ ਕੁਛ ਉਧਰ ਪਰ।
ਚੱਲ ਇੰਨੀ ਬੜੀ।
ਚੱਲ ਗੋਠ ਪਰ ਜੋੜੀਆਂ ਚੱਲ ਨਾ ਜੋੜੀਆਂ ਗੋਠ ਪਰ
ਕਿਉਂਕਿ ਇੱਥੇ ਕਾਫੀ ਖਲਾਰਾ ਜਿਹਾ ਮਚਾ ਪਿਆ ਸੀ। ਤੇ ਜੀ ਮੈਂ ਜੋੜ ਜੋੜ ਕੇ ਰੱਖੀ ਜਾਂਦੀ ਹਾਂ ਵਿੱਚ ਕੱਪੜੇ ਦੇ, ਤੇ ਉਹ ਮਗਰ ਪਿੱਛੇ ਸੁੱਟ ਕੇ ਕੰਧਿਆਂ ਤੇ ਤੇ ਆਪਣੇ ਉੱਪਰ ਲੈ ਜਾ ਰਹੇ ਨੇ।
ਛੋੜੀਆਂ ਜੋੜੀਆਂ ਹੋਰ ਅਗਰ ਤੂੰ ਤੇ ਪਾ ਲਓ ਫਿਰ ਨਾ।
ਲਾ ਲਾ ਕਰਾਂ ਤੇ ਦੋ ਡੰਗ।
ਦੂਰ ਬਾਹਰ।
ਹੁਣ ਜੀ ਮੈਂ ਵੀ ਆ ਗਈ ਹਾਂ ਛੱਤ 'ਤੇ, ਅਤੇ ਇਹ ਨਾ ਮੇਰੇ ਪਾਥੀਆਂ ਕਾਫੀ ਦਿਨ ਹੋ ਗਏ ਸੀ ਅਤੇ ਇਹ ਰੱਖੀਆਂ ਹੋਈਆਂ ਸੀ ਛੱਤ 'ਤੇ, ਸੁੱਕਣੇ ਪਾਈਆਂ ਹੋਈਆਂ ਸੀ, ਅਤੇ ਉਹ ਨਾ ਬਾਰਿਸ਼ ਪੈਣ ਨਾਲ ਇਹਨਾਂ ਵੀ ਗਿੱਲੀਆਂ ਨਾ ਹੋ ਜਾਣ, ਇਸ ਕਰਕੇ ਮੈਂ ਢੱਕ ਦਿੱਤੀਆਂ ਸੀ। ਅਤੇ ਉਹ ਹੁਣ ਕਰ ਰਹੇ ਹਾਂ ਜੀ ਆਪਾਂ ਮੈਲੀਆਂ, ਅਤੇ ਧੁੱਪ ਲੱਗ ਜਾਏਗੀ ਅਤੇ ਫਿਰ ਸ਼ਾਮ ਨੂੰ ਗੱਟੇ 'ਚ ਪਾ ਲਾਂਗੇ ਅਤੇ ਨੀਚੇ ਲੈ ਜਾਂਗੇ।
ਹੂੰ।
ਅਤੇ ਇੱਧਰ ਵੀ ਪਰਤਾਣ ਵਾਲੀਆਂ ਪਈਆਂ ਨੇ। ਅਤੇ ਅੱਜ ਇੱਕ ਤਾਂ ਹਵਾ ਵੀ ਕਾਫੀ ਜ਼ਿਆਦਾ ਚੱਲੀ ਹੋਈ ਏ, ਬਹੁਤ ਜ਼ਿਆਦਾ ਹਵਾ ਚੱਲੀ ਹੋਈ ਏ।
ਹਵਾ ਹੀ ਬੜੀ।
ਅਤੇ ਇਹ ਆਪਾਂ ਥੋੜ੍ਹੀਆਂ ਜਿਹੀ ਪਰਤਾ ਦਿੰਦੇ ਹਾਂ ਅਤੇ ਬਾਕੀ ਦੀਆਂ ਤਾਂ ਕੱਲ੍ਹ ਨੂੰ ਪਰਤਾਵਾਂਗੀ, ਅੱਗੇ ਵੀ ਹੈਗੀਆਂ ਨੇ। ਅਤੇ ਹੁਣ ਜੀ ਇਹ ਆਪਣਾ ਕੰਮ ਹੋ ਗਿਆ ਅਤੇ ਹੁਣ ਚੱਲਦੇ ਹਾਂ ਨੀਚੇ, ਕੱਪੜੇ ਪਏ ਆ ਧੋਣ ਵਾਲੇ। ਅਨਰੀਤ ਗਈ ਆ ਸੌਂ ਹੁਣ ਇੱਕ ਵਾਰ, ਅਤੇ ਹੁਣ ਮੈਂ ਧੋ ਲਏ ਨੇ ਕੱਪੜੇ ਅਤੇ ਮੰਮੀ ਸਿਰ ਨਹਾਏ ਸੀ ਅਤੇ ਉਹ ਆਪਣਾ ਸਿਰ ਸੁਖਾ ਰਹੇ ਨੇ ਅਤੇ ਮੈਂ ਇੱਧਰ ਕੱਪੜੇ ਸੁੱਕਣੇ ਪਾ ਰਹੀ ਹਾਂ। ਅਤੇ ਫਿਰ ਜੀ ਅਨਰੀਤ ਵੀ ਉੱਠਣ ਅਤੇ ਅਨਰੀਤ ਵੀ ਉੱਠ ਗਈ ਆ ਹੁਣ, ਅਤੇ ਇਹਦੇ ਪਾਪਾ ਬੇਰ ਤੋੜਨ ਲੱਗੇ ਨੇ ਛੱਤ 'ਤੇ, ਅਤੇ ਅਸੀਂ ਵੀ ਜਾ ਰਹੇ ਹਾਂ ਜੀ ਹੁਣ ਉਹਨਾਂ ਦੇ ਨਾਲ, ਬੇਰ ਤੋੜਦੇ ਹਾਂ। ਹਵਾ ਬੜੀ ਤੇਜ਼ ਚੱਲੀ ਹੋਈ ਹੈ। ਅਸੀਂ ਰੀਤ ਨੂੰ ਵੀ ਤਕੜਾ ਕਰਤਾ ਹੈ, ਖਾਰਸ਼ ਹੋਈ ਪਈ ਸੀ ਸਿਰ ਤੇ। ਰੀਤ ਦੇ ਪਾਪਾ ਲੱਗੇ ਹੋਏ ਨੇ ਬੇਰ ਤੋੜਨ। ਬੇਰ ਹੀ ਆਪਣੇ ਖਤਮ ਹੋ ਗਏ ਹੁਣ। ਆ ਲਾਲ ਲਾਲ ਤੋੜ ਲੈ, ਆਹ ਕਿੰਨਾ ਵਧੀਆ ਖੜਾ, ਆਹ ਥੱਲੇ ਖੜਾ ਨਾ ਆ ਇਹ ਕੋਲੋਂ ਰਾ।
ਹਾਂ, ਤੋੜ ਲੱਗਾ।
ਹਾਂ, ਆ ਵਾਲਾ ਬੇਰ ਆਪਣੇ ਖਤਮ ਹੋ ਗਏ ਹੁਣ। ਬੜੀ ਭਰੀ ਹੋਈ ਸੀ ਬੇਰੀ, ਅਜੇ ਵੀ ਕਿਰੇ ਕਿਰੇ ਵਧੀਆ ਖੜੇ ਨੇ। ਆ ਇੱਥੇ ਤੱਕ ਇੱਥੋਂ ਤੋੜ।
ਆਜੋ ਆਜੋ ਆਜੋ, ਸੱਟੋ ਸੱਟੋ ਸੱਟੋ, ਇੱਥੇ ਇੱਥੇ ਉਹ ਬਹਿ ਗਿਆ।
ਆ ਤੁਰੀ ਜਾ, ਤੁਰੀ ਜਾ,
ਉਹ ਨਾ ਫੋਟੋ। ਚਲੋ ਆਜੋ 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 ਆਜੋ,
ਚੱਲ ਤੁਰੀ ਚੱਲ ਤੁਰੀ।
ਤੁਰੋ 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 ਤੁਰੋ, ਮੰਮਾ ਕੋਲ ਚਲਾ ਜਾ, ਮੰਮਾ ਕੋਲ।
ਆਪਣੇ ਜੀ ਇਹ ਰਸਮ ਕੀਤੀ ਜਾਂਦੀ ਹੈ, ਜਦੋਂ ਬੱਚਾ ਤੁਰਨ ਲੱਗਦਾ ਹੈ, ਘੁੰਗਣੀਆਂ ਵੰਡੀਦਾ ਹੈ ਤੇ ਬੱਚੇ ਦੇ ਪੈਰਾਂ ਵਿੱਚ ਸੁੱਟ ਕੇ ਤੇ ਆਪਾਂ ਇਹ ਰਸਮ ਕਰਦੇ ਹਾਂ।
ਚੱਲ ਛੱਡ ਦੇ ਹੁਣ, ਛੱਡ ਦੇ, ਛੱਡ ਦੇ। ਆ ਜਾ ਨੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆਪਣਾ ਜੀ ਅਨਰੀਤ ਤੁਰਨ ਲੱਗ ਗਿਆ ਏ ਤੇ ਇਸ ਕਰਕੇ ਆਪਾਂ ਇਹ ਰਸਮ ਕਰ ਰਹੇ ਹਾਂ।
ਓ।
ਹੁਣ ਫਿਰ ਡਿੱਗ ਪਿਆ। ਛੋਲੇ ਉਬਾਲ ਕੇ ਰੱਖੇ ਹੋਏ ਨੇ ਤੇ ਇਹਨਾਂ ਨੂੰ ਹੁਣ ਆਪਾਂ ਸਾਰੇ ਘਰਾਂ ਵਿੱਚ ਆਂਢ ਗੁਆਂਢ ਦੇ ਵੰਡ ਦਿਆਂਗੇ। ਤੇ ਇਹ ਜੀ ਸਾਡੇ ਰਸਮ ਹੁੰਦੀ ਆ, ਜਦੋਂ ਵੀ ਛੋਟਾ ਬੇਬੀ ਤੁਰਨ ਲੱਗਦਾ ਹੈ ਤੇ ਉਦੋਂ ਆਪਾਂ ਵੀ ਘੁੱਗਣੀਆਂ ਕਹਿੰਦੇ ਆ, ਘੁੱਗਣੀਆਂ ਵੰਡਣੀਆਂ, ਇਸ ਤਰ੍ਹਾਂ ਇਹਨੂੰ ਬੋਲਿਆ ਜਾਂਦਾ ਹੈ। ਤੇ ਇਹ ਹੁਣ ਆਪਾਂ ਸਾਰਿਆਂ ਨੂੰ ਘਰਾਂ ਵਿੱਚ ਦੇ ਆਵਾਂਗੇ। ਆਪਣੇ ਚਾਰ ਘਰ ਆ ਤੇ ਚਾਰਾਂ ਘਰਾਂ ਨੂੰ ਹੁਣ ਅਸੀਂ ਦੇ ਕੇ ਆਵਾਂਗੇ। ਜੀ ਆਪਾਂ ਪਾ ਲਈਆਂ ਨੇ ਘੁੱਗਣੀਆਂ ਤੇ ਹੁਣ ਇਹ ਵੰਡ ਕੇ ਆਉਂਦੇ ਆ। ਇੰਨਾ ਅੱਜ ਤਾਂ ਨੇਰ ਖਪਾਈ ਖੜਾ ਏ, ਬੜੇ ਔਖੇ ਕੱਪੜੇ ਸਿੱਧੇ ਨੇ, ਇਹਨਾਂ ਨੂੰ ਨਹੀਂ ਤੈਅ ਲਾ ਰਹੀ। ਇੱਥੇ ਹੀ ਰੱਖ ਦੇਵਾਂ, ਤੈਅ ਲਾਵਾਂ। ਪਾ ਦੇ ਸਾਰਿਆਂ ਨੂੰ ਵੰਡ ਮੰਮੀ ਪਾਪੇ ਦੇ, ਉਹਨੂੰ ਦੇ ਧੋ ਦੇ। ਚੱਲ ਬਸ।
ਆ ਗਿਆ ਵੀ ਆ ਗਿਆ, ਹਾਥੀ ਵਾਲਾ ਆ ਗਿਆ। ਤੋਰ ਤੇ ਆਈ ਉਹਨਾਂ ਪਰ ਕਰੋ।
ਇਹਨਾਂ ਹੁਣ ਬੜਾ ਤੁਰਨ ਦਾ ਸ਼ੌਂਕ ਹੈ।
ਇਹ ਤੋਂ ਆਪਾਂ ਨੂੰ ਡੱਬਾ ਕੋਣ ਨਹੀਂ ਦਿੱਤਾ?
ਦਿਸਦਾ ਹੈ।
ਹੈਂ, ਡੱਬਾ।
ਚਾਹ ਪਈ ਹੈ।
ਪਈ ਬਈ।
ਅੰਨੂ।
ਪੁੱਤਰ ਨਾ ਆਏ, ਨਾਤਾ ਹੋਇਆ ਈ।
ਹੁਣ ਆ ਜਾ ਪੁੱਤੂ, ਆਇਆ ਫੇਰ ਲੈ।
ਉਧਰ ਕਿਉਂ ਸੱਟੀ ਇਹਦੇ ਸੱਟੀਆਂ?
ਹਾਏ ਹਾਏ।
ਹੂੰ। ਹੁਣ ਜੀ ਟਾਈਮ ਹੋ ਗਿਆ ਸ਼ਾਮ ਦਾ ਤੇ ਹੁਣ ਆਪਾਂ ਸਾਰੇ ਪਾਥੀਆਂ ਜਿਹੜੀਆਂ ਨੇ ਗੱਟੇ 'ਚ ਪਾ ਲੈਂਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਏ ਤਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਸਾਡੀ ਵੀਡੀਓ 'ਤੇ ਜੀ ਕੋਈ ਵੀ ਲਾਈਕ ਨਹੀਂ ਹੁੰਦਾ, ਕੋਈ ਲਾਈਕ ਨਹੀਂ ਕਰਦਾ, ਤੇ ਪਲੀਜ਼ ਲਾਈਕ ਜ਼ਰੂਰ ਕਰਦਾ ਕਰੋ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਨੂੰ, ਤੇ ਪਲੀਜ਼ ਜੀ ਲਾਈਕ ਤਾਂ ਇੱਕ ਜ਼ਰੂਰ ਕਰਦਾ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਵੀਡੀਓ ਦੇਖ ਲਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤੇ ਸਾਰਿਆਂ ਦਾ ਜੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਤੇ ਹੁਣ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਮਿਲਾਂਗੇ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ।